ਉਹ ਆਂਡੇ ਕਿਤੇ ਕੁੜ ਕੁੜ ਕਿਤੇ ਕਰਦੀ, ਕਿਸੇ ਦੀ ਤਰੱਕੀ ਦੁਨੀਆ ਨਹੀਂ ਜਰਦੀ। ਉਹ ਦਿੰਦੇ ਆ ਦਿਲਾਸੇ ਝੂਠਾ ਪਿਆਰ ਵੀ, ਲੋਕੀ ਆਪਣਾ ਬਣਾ ਕੇ ਨੇ ਲਤਾੜਦੇ। ਤੇਰੇ ਜਿੱਤ ਦੀ ਖੁਸ਼ੀ ਨਹੀਂ ਇੰਨੀ ਬੱਲਿਆ, ਉਹ ਚਰਚੇ ਜਿੰਨੇ ਨੇ ਸਾਡੀ ਹਾਰ ਦੇ। ਤੇਰੇ ਜਿੱਤ ਦੀ ਖੁਸ਼ੀ ਨਹੀਂ ਇੰਨੀ ਬੱਲਿਆ, ਉਹ ਚਰਚੇ ਜਿੰਨੇ ਨੇ ਸਾਡੀ ਹਾਰ ਦੇ। ਉਹ ਸਮੇਂ ਦੇ ਹਾਲਾਤਾਂ ਅੱਗੇ ਝੁਕਿਆ, ਭਾਵੇਂ ਤੇਰਾ ਸ਼ੌਂਕੀ ਸਰਦਾਰ ਨੀ। ਉਹ ਮੀਡੀਆ ਦੇ ਵਿੱਚ ਇਕੱਲਾ ਛਾ ਗਿਆ, ਹੈਡ ਨਿਊਜ਼ ਬਣੀ ਅਖਬਾਰ ਨੀ। ਇੱਥੇ ਹਾਰ ਕੇ ਵੀ ਜਿੱਤ ਲਈ ਐ ਦੁਨੀਆ, ਆਹ ਗੱਲੀਂ ਬਾਤੀਂ ਬੜੇ ਸਾਨੂੰ ਮਾਰਦੇ। ਤੇਰੇ ਜਿੱਤ ਦੀ ਖੁਸ਼ੀ ਨਹੀਂ ਐਨੀ ਬੱਲਿਆ, ਚਰਚੇ ਜਿੰਨੇ ਨੇ ਸਾਡੀ ਹਾਰ ਦੇ। ਓ ਤੇਰੇ ਜਿੱਤ ਦੀ ਖੁਸ਼ੀ ਨਹੀਂ ਐਨੀ ਬੱਲਿਆ, ਓ ਚਰਚੇ ਜਿੰਨੇ ਨੇ ਸਾਡੀ ਹਾਰ ਦੇ। ਓ ਮਿਹਨਤਾਂ ਦੇ ਨਾਲ ਅੱਗੇ ਵਧਣਾ, ਖਾਣਾ ਨਹੀਂ ਕਿਸੇ ਦਾ ਹੱਕ ਮਾਰ ਕੇ। ਉੱਗਣਾ ਜਿਨ੍ਹਾਂ ਨੇ ਉੱਗ ਪੈਂਦਿਆਂ, ਪੱਥਰਾਂ ਦੇ ਸੀਨਿਆਂ ਨੂੰ ਪਾੜ ਕੇ। ਆਓ ਮਾੜੇ ਟਾਈਮ ਵਿੱਚ ਐਂਟੀ ਹੋ ਗਏ, ਜਿਹੜੇ ਸਾਡੇ ਨਾਲ ਖੜੇ ਸੀ ਦਹਾੜ ਦੇ। ਤੇਰੇ ਜਿੱਤ ਦੀ ਖੁਸ਼ੀ ਨਹੀਂ ਐਨੀ ਬੱਲਿਆ, ਚਰਚੇ ਜਿੰਨੇ ਨੇ ਸਾਡੀ ਹਾਰ ਦੇ। ਤੇਰੇ ਜਿੱਤ ਦੀ ਖੁਸ਼ੀ ਨਹੀਂ ਐਨੀ ਬੱਲਿਆ, ਉਹ ਚਰਚੇ ਜਿੰਨੇ ਨੇ ਸਾਡੀ ਹਾਰ ਦੇ। Thank you, ਧੰਨਵਾਦ।
ਸੋ ਹੁਣ ਆਪਾਂ ਥੋੜੀ ਜਿਹੀ।